ਇਹ ਵੀਰ ਜੀ ਇਦਾਂ ਦੇਖੋ, ਅਗਰ ਬੰਦਾ ਕੋਈ ਵੀ ਰੈਸਟੋਰੈਂਟ 'ਚ ਜਾਂਦਾ, ਠੀਕ ਹੈ ਜੀ, ਪੰਜ ਸੱਤ ਸੌ ਰੁਪਏ ਤੋਂ ਘੱਟ ਉਹਦਾ ਖਹਿੜਾ ਨਹੀਂ ਛੁੱਟਦਾ ਉੱਥੇ। ਆਪਾਂ ਤਕਰੀਬਨ ਪੰਜਾਹ ਰੁਪਏ ਦੇ ਵਿੱਚ ਪਲੇਟ ਦਿੰਨੇ ਆ ਇਹ। ਬਾਕੀ ਜਿਹੜੀ ਆਪਣੀ ਆਈਟਮ ਕੋਈ ਵੀ ਤਿਆਰ ਹੋਊਗੀ, ਉਹ ਤਕਰੀਬਨ ਚੁੱਲ੍ਹੇ ਤੇ ਤਿਆਰ ਹੁੰਦੀ ਹੈ। ਘਰ ਵਾਲੀ ਫੀਲਿੰਗ ਆਉਂਦੀ ਹੈ ਜੀ ਇੱਥੇ ਆ ਕੇ, ਐਂ ਨਹੀਂ ਆਉਂਦਾ ਵੀ ਇਹ ਰੈਸਟੋਰੈਂਟ ਬਣਾ ਰੱਖਿਆ ਆਪਾਂ ਜਾਂ ਠੀਕ ਹੈ ਜੀ ਕੋਈ ਹੋਟਲ ਬਣਾ ਰੱਖਿਆ ਜਾਂ ਕੋਈ ਢਾਬਾ ਨਹੀਂ ਕਹਿ ਸਕਦਾ ਇਹਨੂੰ। ਇਹ ਸਿਰਫ ਇਦਾਂ ਮੈਂ ਇੱਥੇ ਆ ਕੇ ਹਰੇਕ ਇਹੀ ਗੱਲ ਕਹਿੰਦਾ, ਯਾਰ ਇਦਾਂ ਲੱਗਦਾ ਜਿਵੇਂ ਘਰੇ ਹੀ ਬੈਠਾ। ਹੋਟਲਾਂ ਵਾਲੇ ਖਾਣੇ ਨੂੰ ਟੇਸਟੀ ਬਣਾਉਂਦੇ ਆ, ਉਹ ਮਸਾਲਿਆਂ ਨਾਲ ਬਣਾਉਂਦੇ ਆ। ਅਸੀਂ ਉਹੀ ਚੁੱਲ੍ਹੇ ਤੇ ਰੱਖ ਕੇ ਮਤਲਬ ਉਹਨੂੰ ਜ਼ਿਆਦਾ ਟਾਈਮ ਲਾ ਕੇ ਪਕਾਉਂਦੇ ਆ, ਉਹੀ ਟੇਸਟ ਉਦੋਂ ਵਧੀਆ ਟੇਸਟ ਆਪਣਾ ਅ, ਮਿਲਦਾ ਵਾ।
Nirpakh Post ਦੇਖਣ ਵਾਲੇ ਸਾਰੇ ਦੋਸਤਾਂ ਦਾ ਮੈਂ ਸਵਾਗਤ ਕਰਦਾ ਹਾਂ। ਮੈਂ ਹਾਂ ਦਾਰਾ ਕਬੱਡੀ, ਮੌਜੂਦ ਹਾਂ ਮਲੇਰਕੋਟਲਾ ਲੁਧਿਆਣਾ ਰੋਡ ਦੇ ਉੱਪਰ ਹਵੇਲੀ ਮੂਸੇਵਾਲੇ ਵੀਰ ਦੀ। ਲੁਧਿਆਣਾ ਮਲੇਰਕੋਟਲਾ ਰੋਡ ਦੇ ਉੱਪਰ ਆਲਮਗੀਰ ਦੇ ਕੋਲ ਹਵੇਲੀ ਮੂਸੇਵਾਲੇ ਵੀਰ ਦੀ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਇਸ ਹਵੇਲੀ ਦੇ ਵਿੱਚ ਜਿਹੜੀਆਂ ਪੁਰਾਤਨ ਵਿਰਸੇ ਨਾਲ ਸੰਬੰਧਿਤ ਵਰਸ- ਵਸਤਾਂ ਨੇ, ਉਹ ਵੀ ਰੱਖੀਆਂ ਹੋਈਆਂ ਹਨ। ਜਿਹੜੇ ਸਾਡੇ ਪੰਜਾਬੀ ਸੱਭਿਆਚਾਰ ਨਾਲ ਜਿਹੜੀਆਂ ਸੰਬੰਧਿਤ ਵਸਤਾਂ ਨੇ, ਉਹ ਵੀ ਇੱਥੇ ਰੱਖੀਆਂ ਹੋਈਆਂ ਹਨ। ਆਓ ਤੁਹਾਨੂੰ ਦਿਖਾਉਂਦੇ ਹਾਂ ਹਵੇਲੀ ਅੰਦਰਲੇ ਪਾਸੇ। ਅਸੀਂ ਉਸ ਹਵੇਲੀ ਦੇ ਵਿੱਚ ਪਹੁੰਚ ਗਏ ਹਾਂ ਜਿਹੜੀ ਲੁਧਿਆਣਾ ਮਲੇਰਕੋਟਲਾ ਰੋਡ ਦੇ ਉੱਪਰ ਸਥਿਤ ਆ। ਇਹ sidhu moosewala ਬਾਈ ਦੀ ਯਾਦ ਦੇ ਵਿੱਚ ਹਵੇਲੀ ਆ ਜਿਹੜੀ ਇੱਕ ਨੌਜਵਾਨ ਵੱਲੋਂ ਬਣਾਈ ਗਈ ਆ। ਆਪਾਂ ਤੁਹਾਨੂੰ ਇਸ ਹਵੇਲੀ ਦੀਆਂ ਕੁਝ ਉਹ ਚੀਜ਼ਾਂ ਦਿਖਾਵਾਂਗੇ ਜਿਹੜੀਆਂ ਅ, ਮਨ ਨੂੰ ਭਾਉਂਦੀਆਂ ਨੇ। ਇਸ ਹਵੇਲੀ ਦੇ ਵਿੱਚ ਰੋਜ਼ਾਨਾ ਹੀ sidhu moosewala ਵੀਰ ਨੂੰ ਪਿਆਰ ਕਰਨ ਵਾਲੇ ਜਿਹੜੇ ਅ, ਉਹਨਾਂ ਦੇ ਅ, ਦੋਸਤ ਜਾਂ ਉਹਨਾਂ ਨੂੰ ਚਾਹਣ ਵਾਲੇ ਜਾਂ ਉਹਨਾਂ ਦੇ ਗੀਤਾਂ ਨੂੰ ਪਿਆਰ ਕਰਨ ਵਾਲੇ ਜਿਹੜੇ ਇੱਥੇ ਰੋਜ਼ਾਨਾ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਅ, ਅਕਸਰ ਜਿਹੜੇ ਲੋਕ ਇੱਥੋਂ ਦੀ ਲੰਘਦੇ ਹਨ ਜਾਂ ਜਿਨ੍ਹਾਂ ਨੇ ਇੱਥੇ ਖਾਣਾ ਖਾਣ ਆਉਣਾ ਹੁੰਦਾ, ਉਹ ਇੱਥੇ ਰੋਜ਼ਾਨਾ ਆਉਂਦੇ ਹਨ। ਦਿਖਾਉਂਦੇ ਹਾਂ ਤੁਹਾਨੂੰ ਉਹ ਚੀਜ਼ਾਂ ਵੀ ਜਿਹੜੀਆਂ ਬਾਈ ਜੀ ਉਹਨਾਂ ਨੇ ਇੱਥੇ ਅ, ਪੁਰਾਤਨ ਜਿਹੜੀਆਂ ਚੀਜ਼ਾਂ ਨੇ ਸੰਭਾਲੀਆਂ ਹੋਈਆਂ ਨੇ, ਉਹ ਵੀ ਚੀਜ਼ਾਂ ਤੁਹਾਨੂੰ ਦਿਖਾਉਂਦੇ। ਜਿਹੜੀਆਂ ਅਕਸਰ ਸਾਡੇ ਘਰਾਂ ਦੇ ਵਿੱਚ ਉਹ ਚੀਜ਼ਾਂ ਰੱਖੀਆਂ ਗਈਆਂ ਸਨ ਜਿਹੜੀਆਂ ਕਿ ਸਾਡੀਆਂ ਬਜ਼ੁਰਗ ਔਰਤਾਂ, ਜਿਵੇਂ ਕਿ ਤੁਸੀਂ ਚੱਕੀ ਦੇਖ ਸਕਦੇ ਹੋ, ਚਲਾਉਂਦੀਆਂ ਹੁੰਦੀਆਂ ਸਨ, ਉਹ ਵੀ ਚੀਜ਼ਾਂ ਇੱਥੇ ਸੰਭਾਲੀਆਂ ਹੋਈਆਂ ਨੇ। ਜਿਹੜੀ ਸਾਹਮਣੇ ਤੁਸੀਂ ਦੇਖ ਰਹੇ ਹੋ, ਇਹ ਇੱਕ ਕੁੱਲੀ ਨਾਮ ਕਿਸਮ ਦੀ ਜਿਹੜੀ ਅ, ਚੀਜ਼ ਆ ਬਣਾਈ ਗਈ ਆ। ਇਹਦੇ ਵਿੱਚ ਇਹ ਸਾਰੀ ਜਿਹੜੀ ਆ ਸਲਵਾੜ ਦੀ ਬਣੀ ਹੋਈ ਆ, ਸਾਰੀ ਕੰਨ ਇਹ, ਅ, ਘਾਹ ਦੀ ਬਣੀ ਹੋਈ ਆ। ਇਹਦੇ ਵਿੱਚ ਬੈਠ ਕੇ ਜਿਹੜੇ ਇੱਥੇ ਗਾਹਕ ਆਉਂਦੇ ਹਨ, ਉਹ ਖਾਣਾ ਖਾਂਦੇ ਹਨ। ਇਸ ਤਰ੍ਹਾਂ ਵੀ ਜਿਵੇਂ ਅ, ਗਾਹਕਾਂ ਦੇ ਨਾਲ ਜਿਹੜੇ ਛੋਟੇ ਛੋਟੇ ਬੱਚੇ ਆਉਂਦੇ ਹਨ ਤਾਂ ਉਹ ਇੱਥੇ ਜਿਹੜੀ ਬਾਈ ਜੀ ਉਹਨਾਂ ਨੇ ਪੀਂਘਾਂ ਪਾਈਆਂ ਹੋਈਆਂ ਨੇ, ਇੱਥੇ ਬੱਚੇ ਬੈਠ ਕੇ ਇੰਜੋਏ ਕਰਦੇ ਹਨ ਤੇ ਰੋਜ਼ਾਨਾ ਕਾਫੀ ਗਿਣਤੀ ਦੇ ਵਿੱਚ ਜਿਹੜੇ ਇੱਥੇ ਗਾਹਕ ਨੇ ਉਹ ਇੱਥੇ ਆਉਂਦੇ ਹਨ। ਇੱਥੇ ਇੱਕ ਖਾਸ ਗੱਲ ਇਹ ਆ ਵੀ ਇੱਥੇ ਜਿਹੜੀ ਖਾਣਾ ਵਾ ਉਹ ਬਹੁਤ ਹੀ ਸਸਤਾ ਮਿਲਦਾ, ਜਿਵੇਂ ਕਿ ਬਾਈ ਜੀ ਉਹਨਾਂ ਨੇ ਦੱਸਿਆ ਵੀ ਪੰਜਾਹ ਰੁਪਏ ਦੇ ਵਿੱਚ ਇੱਥੇ ਥਾਲੀ ਪੂਰੀ ਮਿਲਦੀ ਆ। ਉਸ ਥਾਲੀ ਦੇ ਵਿੱਚ ਜਿਹੜੀ ਮੱਕੀ ਦੀ ਰੋਟੀ, ਸਰ੍ਹੋਂ ਦਾ ਸਾਗ, ਜਿਵੇਂ ਕਿ ਸਾਡਾ ਪਿੰਡਾਂ ਦੇ ਵਿੱਚ ਬਿਲਕੁਲ ਪੇਂਡੂ ਆਪਾਂ ਉਹਨੂੰ ਕਹਿ ਸਕਦੇ ਹਾਂ, ਕਿਉਂਕਿ ਨਾ ਤਾਂ ਇੱਥੇ ਜਿਹੜੀ ਚੀਜ਼ ਬਣਦੀ ਆ ਉਹ ਚੁੱਲ੍ਹੇ 'ਤੇ ਬਣਦੀ ਹੈ, ਗੈਸ 'ਤੇ ਨਹੀਂ ਬਣਦੀ। ਦੂਸਰਾ ਉਹਦੇ ਵਿੱਚ ਕੋਈ ਮਸਾਲਾ ਨਹੀਂ ਪੈਂਦਾ, ਉਹ ਆਮ ਜਿਹੜੀ ਸਾਡੇ ਸਿਹਤ ਲਈ ਵਧੀਆ ਨੇ ਉਹ ਇੱਥੇ ਬਣਦੀਆਂ ਨੇ। ਜਿਹੜੀ ਦਾਲ ਬਣਦੀ ਆ ਉਹ ਜਿਵੇਂ ਸਾਡੀਆਂ ਬਜ਼ੁਰਗ ਔਰਤਾਂ ਬਣਾਉਂਦੀਆਂ ਹੁੰਦੀਆਂ ਸਨ ਉਹ ਹਾਰੇ ਦੇ ਵਿੱਚ, ਉਸ ਤਰ੍ਹਾਂ ਹੀ ਇੱਥੇ ਹਾਰਾ ਵਾ, ਉਹ ਵੀ ਤੁਹਾਨੂੰ ਦਿਖਾਵਾਂਗੇ। ਪੁਰਾਣੀਆਂ ਸਾਡੀਆਂ ਜਿਹੜੀਆਂ ਬਜ਼ੁਰਗ ਔਰਤਾਂ ਸਨ ਉਹ ਘਰਾਂ ਦੇ ਵਿੱਚ ਇਸ ਤਰ੍ਹਾਂ ਦੇ ਮਿੱਟੀ ਦੇ ਹਾਰੇ ਬਣਾ ਲੈਂਦੀਆਂ ਸਨ। ਉਹ ਹਾਰੇ ਦੇ ਵਿੱਚ ਜਿਹੜੀਆਂ ਦਾਲ ਬਣਾਉਂਦੀਆਂ ਸਨ, ਸਾਰਾ ਕਈ ਕਈ ਘੰਟੇ ਉਸ ਦਾਲ ਨੂੰ ਲੱਗ ਜਾਂਦੇ ਸਨ, ਪਰ ਉਹ ਦਾਲ ਬਣਦੀ ਹੁੰਦੀ ਸੀ। ਉਹ ਉਹ ਜਿਹੜੀ ਦਾਲ ਸੀ ਤਾਂ ਸਾਡੇ ਸਿਹਤ ਲਈ ਬਹੁਤ ਵਧੀਆ ਹੁੰਦੀ ਸੀ। ਇਸ ਤਰ੍ਹਾਂ ਜਿਵੇਂ ਜਿਵੇਂ ਸਾਡੇ ਘਰਾਂ ਦੇ ਵਿੱਚ ਜਿਹੜੀਆਂ ਸਾਡੀਆਂ ਬਜ਼ੁਰਗ ਔਰਤਾਂ ਸਨ ਉਹ ਇਸ ਦੁਨੀਆ ਤੋਂ ਜਾ ਰਹੀਆਂ ਹਨ, ਉਸ ਉਸ ਦੇ ਨਾਲ ਨਾਲ ਹੀ ਜਿਹੜੇ ਸਾਡੇ ਪੁਰਾਤਨ ਉਹਨਾਂ ਦੇ ਜਿਵੇਂ ਚਰਖਾ ਆਪਾਂ ਕਹਿ ਸਕਦੇ ਹਾਂ, ਬਜ਼ੁਰਗ ਔਰਤਾਂ ਚਲਾਉਂਦੀਆਂ ਹੁੰਦੀਆਂ ਸਨ, ਉਹ ਜਿਹੜੇ ਚਰਖੇ ਵੀ ਉਹ ਵੀ ਅਲੋਪ ਹੁੰਦੇ ਜਾ ਰਹੇ ਹਨ। ਪਰ ਬਾਈ ਜੀ ਉਹਨਾਂ ਨੇ ਇਹ ਵੀ ਤੋਂ ਪਿੰਡ ਦੇ ਵਿੱਚੋਂ ਲਿਆ ਕੇ ਇੱਥੇ ਰੱਖਿਆ ਉਹਨਾਂ ਬੱਚਿਆਂ ਨੂੰ ਦਿਖਾਉਣ ਵਾਸਤੇ ਜਿਹੜੇ ਬੱਚੇ ਪੰਜਾਬੀ ਸੱਭਿਆਚਾਰ ਤੋਂ ਦੂਰ ਹੁੰਦੇ ਜਾ ਰਹੇ ਹਨ। ਇਸ ਤਰ੍ਹਾਂ ਹੀ ਇਹਨਾਂ ਨੇ ਜਿਹੜੇ ਮਿੱਟੀ ਦੇ ਭਾਂਡੇ ਨੇ ਉਹ ਇੱਥੇ ਰੱਖੇ ਹਨ। ਇੱਥੇ ਵੀ ਜਿਹੜਾ ਖਾਣਾ ਬਣਦਾ ਉਹ ਵੀ ਜਿਵੇਂ ਸਾਗ ਆਪਾਂ ਕਹਿ ਸਕਦੇ ਹਾਂ, ਉਹ ਵੀ ਮਿੱਟੀ ਦੀ ਤੌੜੀ ਦੇ ਵਿੱਚ ਬਣਦਾ, ਜਿਹੜਾ ਕਿ ਬਹੁਤ ਹੀ ਜੇ ਸਵਾਦ ਬਣਾਇਆ ਜਾਂਦਾ ਅਤੇ ਉਹਦੇ ਵਿੱਚ ਕਿਸੇ ਕਿਸਮ ਦਾ ਕੋਈ ਵੀ ਮਸਾਲਾ ਨਹੀਂ ਪਾਇਆ ਜਾਂਦਾ। ਇਸ ਤਰ੍ਹਾਂ ਹੀ ਤੁਹਾਨੂੰ ਦਿਖਾਵਾਂਗੇ ਉਹ ਹਵੇਲੀ ਦੇ ਅੰਦਰਲੀ ਦਿੱਖ ਦਿਖਾਵਾਂਗੇ, ਜਿਹੜੀ ਕਿ ਬਾਈ ਜੀ ਉਹਨਾਂ ਨੇ ਜਿਹੜੀ ਉਹਦੀ ਸੱਤ ਆ ਜਿਹੜੀ ਉਹ ਸਲਵਾੜ ਦੇ ਨਾਲ ਬਣਾਈ ਹੋਈ ਆ। ਵਿਰਾਸਤੀ ਹਵੇਲੀ ਆ ਜਿਹੜੀ, ਉਹਨੂੰ ਤੁਹਾਨੂੰ ਅਸੀਂ ਅੰਦਰੋਂ ਦਿਖਾਉਣ ਜਾ ਰਹੇ ਹਾਂ। ਇਹ ਜਿਹੜੀ ਤੁਸੀਂ ਸੱਤ ਦੇਖ ਦੇਖ ਰਹੇ ਹੋ, ਇਹ ਜਿਵੇਂ ਪੁਰਾਣੀਆਂ ਪੁਰਾਣੇ ਸਾਡੇ ਘਰ ਹੁੰਦੇ ਸਨ, ਸਲਵਾੜ ਤੋਂ ਬਣੀ ਹੋਈ ਹੈ ਜਿਹੜੀ ਇਹ। ਇਸ ਤਰ੍ਹਾਂ ਦੇ ਪੁਰਾਣੇ ਘਰ ਹੁੰਦੇ ਸਨ ਪਹਿਲਾਂ ਜਦੋਂ ਪਿੰਡਾਂ ਦੇ ਵਿੱਚ। ਇਹ ਬਾਈ ਜੀ ਉਹਨਾਂ ਨੇ ਬਿਲਕੁਲ ਉਸ ਤਰ੍ਹਾਂ ਹੀ ਬਣਾਈ ਹੈ ਅਤੇ ਜਿਹੜੇ ਕੰਧਾਂ ਨੇ, ਕੰਧਾਂ ਨੂੰ ਵੀ ਉਸ ਤਰ੍ਹਾਂ ਹੀ ਇਹ ਜਿਹੜੀ ਮਿੱਟੀ ਆ, ਮਿੱਟੀ ਨਾਲ ਬਣਾਈਆਂ ਹੋਈਆਂ ਹਨ। ਅਜੇ ਵੀ ਜਿਵੇਂ ਆਪਾਂ ਕਹਿੰਦੇ ਹੁੰਦੇ ਨੇ ਵੀ ਕੱਚੇ ਘਰਾਂ ਦੇ ਵਿੱਚ ਪਿਆਰ ਹੁੰਦਾ ਸੀ, ਉਸ ਤਰ੍ਹਾਂ ਦੀ ਜਿਹੜੀ ਚੀਜ਼ ਆ ਬਾਈ ਜੀ ਉਹਨਾਂ ਨੇ ਬਣਾਈ ਆ, ਜਿਹੜੀ ਕਿ ਦੇਖਣ ਵਾਲੀ ਆ ਬਿਲਕੁਲ। ਜਦੋਂ ਤੁਸੀਂ ਵੀ ਕਿਤੇ ਲੁਧਿਆਣਾ ਨੂੰ ਆਉਂਦੇ ਹੋ ਤਾਂ ਤੁਸੀਂ ਜ਼ਰੂਰ ਇਸ ਹਵੇਲੀ ਦੇ ਵਿੱਚ, ਜਿਹੜੀ ਕਿ ਆਲਮਗੀਰ ਗੁਰਦੁਆਰਾ ਸਾਹਿਬ ਦੇ ਸਾਹਮਣੇ ਗੇਟ ਦੇ ਸਾਹਮਣੇ ਬਣਾਈ ਹੋਈ ਹੈ ਬਾਈ ਜੀ ਉਹਨਾਂ ਨੇ ਰੋਡ ਦੇ ਉੱਪਰ ਹੀ ਬਿਲਕੁਲ। ਤੁਸੀਂ ਵੀ ਜਦੋਂ ਕਿਤੇ ਇੱਥੇ ਆਉਂਦੇ ਹੋ ਤਾਂ ਜ਼ਰੂਰ ਆਓ, ਜ਼ਰੂਰ ਆ ਕੇ ਇੱਥੇ ਜਿਹੜਾ ਨਾਲੇ ਜਿਹੜਾ ਬਿਲਕੁਲ ਪੇਂਡੂ ਖਾਣਾ ਉਹ ਤੁਹਾਨੂੰ ਇੱਥੇ ਮਿਲੂਗਾ, ਨਾਲੇ ਜਿਹੜੀਆਂ ਪੁਰਾਣੀਆਂ ਚੀਜ਼ਾਂ ਨੇ ਦੇਖਣ ਵਾਲੀਆਂ ਨੇ ਉਹ ਇੱਥੇ ਤੁਹਾਨੂੰ ਮਿਲਣਗੀਆਂ। ਝਾੜ ਪਿਆ ਹੁੰਦਾ ਸੀ ਉੱਪਰ ਤੇ ਉਸ ਤਰ੍ਹਾਂ ਹੀ ਤੁਹਾਡਾ ਬਣਾ। ਅਸੀਂ ਉਹਨਾਂ ਚੀਜ਼ਾਂ ਨੂੰ ਛੱਡ ਕੇ ਅੱਜ ਵੱਡੇ ਵੱਡੀਆਂ ਹਵੇਲੀਆਂ ਤੇ ਆ ਗਏ ਹਾਂ। ਜਿੱਥੇ ਅਸੀਂ ਹਵੇਲੀਆਂ ਤੇ ਆ ਗਏ ਹਾਂ, ਅਸੀਂ ਸੱਭਿਆਚਾਰ ਤੋਂ ਦੂਰ ਹੁੰਦੇ ਜਾ ਰਹੇ ਹਾਂ, ਕੁਦਰਤ ਤੋਂ ਦੂਰ ਹੁੰਦੇ ਜਾ ਰਹੇ ਹਾਂ, ਤਾਂ ਅਸੀਂ ਬਿਮਾਰੀਆਂ ਵਿੱਚ ਵੀ ਘਿਰਦੇ ਜਾ ਰਹੇ ਹਾਂ। ਜਿਵੇਂ ਤੁਸੀਂ ਦੱਸਿਆ ਵੀ ਤੁਸੀਂ ਪੜ੍ਹੇ ਲਿਖੇ ਹੋ, ਤੁਸੀਂ ਇਹ ਚੀਜ਼ ਸੋਚ ਕੇ ਉਹ ਚੀਜ਼ ਨੂੰ ਸੰਭਾਲਣ ਵਾਸਤੇ ਇਹ ਜਿਹੜੀ ਹਵੇਲੀ ਆ ਬਣਾਈ ਆ, ਜਿੱਥੇ ਤੁਸੀਂ ਆਪ ਇਸ ਕੰਮ ਦੇ ਵਿੱਚ ਆਰੇ ਲਾਗੇ ਆਪਣਾ ਰੋਜੀ ਰੋਟੀ ਚਲਾ ਰਹੇ ਹੋ, ਉੱਥੇ ਤੁਸੀਂ ਦਸ ਮੈਂਬਰਾਂ ਦਾ ਹੋਰ ਚਲਾ ਰਹੇ ਹੋ। ਜਿਵੇਂ ਕਿ ਤੁਸੀਂ ਦੱਸਿਆ ਵੀ ਤੁਹਾਡੇ ਕੋਲ ਦਸ ਬੀਬੀਆਂ ਇੱਥੇ ਕੰਮ ਕਰਦੀਆਂ ਨੇ।
ਇਹਦੇ ਨਾਲ ਇਉਂ ਆ ਜੀ ਦਸ ਪੰਦਰਾਂ ਘਰਾਂ ਦੇ ਚੁੱਲ੍ਹੇ ਹੋਰ ਚੱਲ ਰਹੇ ਆ ਇੱਥੋਂ।
ਚੱਲ ਰਹੇ ਨੇ।
ਹਾਂਜੀ।
ਤੇ ਜਿੱਥੇ ਦੇਖਿਆ ਸੀ ਵੀ ਜਿਵੇਂ ਤੁਹਾਡਾ ਇੱਥੇ ਲਿਖ ਕੇ ਲਾਇਆ ਹੋਇਆ ਪੰਜਾਹ ਰੁਪਏ ਦੀ ਥਾਲੀ, ਬਹੁਤ ਸਸਤੀ ਜਿਹੜੀ ਇਹ ਇੱਥੇ ਰੋਟੀ ਮਿਲ ਰਹੀ ਆ।
ਹਾਂਜੀ।
ਵੱਡੇ ਵੱਡੇ ਹੋਟਲਾਂ ਦੇ ਵਿੱਚ ਲੋਕ ਜਾਂਦੇ ਨੇ, ਮਹਿੰਗੇ ਮਹਿੰਗੇ ਹੋਟਲਾਂ ਦੇ ਵਿੱਚ ਜਾਂਦੇ ਨੇ, ਇੱਕ ਤਾਂ ਇਸ ਤਰ੍ਹਾਂ ਦੀ ਬੈਠਣ ਨੂੰ ਉੱਥੇ ਚੀਜ਼ ਨਹੀਂ ਮਿਲਦੀ, ਦੂਜੇ ਨੰਬਰ ਤੇ ਉੱਥੇ ਹਜ਼ਾਰਾਂ ਰੁਪਈਆ ਖਰਚ ਕੇ ਤਾਂ ਵੀ ਮਤਲਬ ਜਿਹੜੀ ਤਸੱਲੀ ਨਹੀਂ ਹੁੰਦੀ ਉਹਨਾਂ ਦੀ, ਜਿਹੜੀ ਕਿ ਇੱਥੇ ਖਾਣਾ ਤਾਂ ਵੱਖਰੀ ਗੱਲ ਆ, ਇੱਥੇ ਬੈਠ ਕੇ ਇੱਥੇ ਪੁਰਾਤਨ ਚੀਜ਼ਾਂ ਦੇਖ ਕੇ ਇੱਕ ਜਿਹੜੀ ਲੋਕੇਸ਼ਨ ਆ ਬਹੁਤ ਵਧੀਆ ਵਾ, ਉਹ ਚੀਜ਼ਾਂ ਨੂੰ ਲੈ ਕੇ ਜਿਹੜੀ ਇੱਥੇ ਤਸੱਲੀ ਹੋ ਜਾਂਦੀ ਆ। ਤੇ ਕਿਵੇਂ ਕਿੰਨੇ ਕੁ ਤੁਸੀਂ ਪੈਸੇ ਲਾਏ ਨੇ ਇਹ ਚੀਜ਼ ਤੇ?
ਇਹ ਵੀਰ ਜੀ ਇੱਦਾਂ ਦੇਖੋ, ਅਗਰ ਬੰਦਾ ਕੋਈ ਵੀ ਰੈਸਟੋਰੈਂਟ 'ਚ ਜਾਂਦਾ, ਠੀਕ ਹੈ ਜੀ, ਪੰਜ ਸੱਤ ਸੌ ਰੁਪਈਏ ਤੋਂ ਘੱਟ ਉਹਦਾ ਖਹਿੜਾ ਨਹੀਂ ਛੁੱਟਦਾ ਉੱਥੇ।
ਹਾਂਜੀ,
ਆਪਾਂ ਤਕਰੀਬਨ ਪੰਜਾਹ ਰੁਪਏ ਦੇ ਵਿੱਚ ਪਲੇਟ ਦਿੰਦੇ ਹਾਂ ਇਹ। ਬਾਕੀ ਜਿਹੜੀ ਆਪਣੀ ਆਈਟਮ ਕੋਈ ਵੀ ਤਿਆਰ ਹੋਊਗੀ ਉਹ ਤਕਰੀਬਨ ਚੁੱਲ੍ਹੇ 'ਤੇ ਤਿਆਰ ਹੁੰਦੀ ਹੈ, ਜਿਵੇਂ ਪੁਰਾਣੇ ਘਰਾਂ ਦੇ ਵਿੱਚ ਆਪਾਂ ਚੁੱਲ੍ਹੇ 'ਤੇ।
ਗੈਸ ਤੇ ਕੁਛ ਨਹੀਂ ਬਣਦਾ।
ਨਹੀਂ, ਗੈਸ 'ਤੇ ਨਹੀਂ ਬਣਾਉਂਦੇ ਵੀਰ ਜੀ, ਆਪਾਂ ਚੁੱਲ੍ਹੇ 'ਤੇ ਤਿਆਰ ਕਰਦੇ ਹਾਂ। ਸਾਗ ਆਪਣਾ ਚੁੱਲ੍ਹੇ 'ਤੇ ਤਿਆਰ ਹੁੰਦਾ ਵਾ। ਜੋ ਦਾਲ ਪਾਣੀ ਆ, ਹੁਣ ਹਾਰੇ ਵਾਲੀ ਦਾਲ ਦਾ ਤਾਂ ਕਿਸੇ ਨੂੰ ਪਤਾ ਨਹੀਂ ਹੋਣਾ, ਨਾ ਹਾਰੇ ਦਾ ਪਤਾ ਹੋਣਾ। ਆਪਾਂ ਹਾਰਾ ਵੀ ਬਣਾ ਰੱਖਿਆ, ਦਾਲ ਵੀ ਆਪਾਂ ਹਾਰੇ ਦੇ ਵਿੱਚ ਬਣਾਉਂਦੇ ਹਾਂ, ਜਿਹੜਾ ਸਾਗ ਆ ਉਹ ਵੀ ਆਪਣਾ ਚੁੱਲ੍ਹੇ 'ਤੇ ਬਣਦਾ। ਬਾਕੀ ਕੋਈ ਵੀ ਆਪਣੀ ਆਈਟਮ ਦੇ ਵਿੱਚ ਕੋਈ ਮਸਾਲਾ ਨਹੀਂ ਪੈਂਦਾ ਜੀ, ਠੀਕ ਆ।
ਠੀਕ ਹੈ,
ਰੈਸਟੋਰੈਂਟਾਂ ਵਾਲੇ ਕੀ ਕਰਦੇ ਆ, ਆਪਾਂ ਨੂੰ ਜਿਹੜਾ ਸਵਾਦ ਦੇਣ ਦੇ ਮਾਰੇ।
ਪਿਓਰ ਪੰਜਾਬੀ ਬਣਾ ਰਹੇ ਹੋ, ਪੇਂਡੂ।
ਹਾਂਜੀ ਹਾਂਜੀ, ਆਪਾਂ ਦੇਖੋ ਘਰ ਵਾਲੀ ਫੀਲਿੰਗ ਆਉਂਦੀ ਹੈ ਜੀ ਇੱਥੇ ਆ ਕੇ, ਐਂ ਨਹੀਂ ਆਉਂਦਾ ਵੀ ਇਹ ਰੈਸਟੋਰੈਂਟ ਬਣਾ ਰੱਖਿਆ ਆਪਾਂ ਜਾਂ ਠੀਕ ਹੈ ਜੀ ਕੋਈ ਹੋਟਲ ਬਣਾ ਰੱਖਿਆ ਜਾਂ ਕੋਈ ਢਾਬਾ ਨਹੀਂ ਕਹਿ ਸਕਦਾ ਇਹਨੂੰ। ਇਹ ਸਿਰਫ ਇੱਦਾਂ ਮੈਂ ਇੱਥੇ ਆ ਕੇ ਹਰੇਕ ਇਹੀ ਗੱਲ ਕਹਿੰਦਾ, ਯਾਰ ਇੱਦਾਂ ਲੱਗਦਾ ਜਿਵੇਂ ਘਰ ਹੀ ਬੈਠੇ ਹਾਂ, ਕਿਉਂਕਿ ਜਿਹੜਾ ਖਾਣਾ ਵੀ ਆ ਆਪਣਾ ਉਹ ਵੀ ਘਰ ਵਾਲਾ ਵਾ, ਮਸਾਲਿਆਂ ਤੋਂ ਰਹਿਤ ਆ, ਠੀਕ ਹੈ ਜੀ। ਇਹ ਹੁਣ ਜਿਹੜੀਆਂ ਬਿਮਾਰੀਆਂ ਸ਼ੁਰੂ ਹੁੰਦੀਆਂ ਮਸਾਲਿਆਂ ਤੋਂ ਹੁੰਦੀਆਂ ਨੇ ਵੀਰੇ।
ਜਿਵੇਂ ਕਿ ਬਾਈ ਜੀ ਉਹਨਾਂ ਨੇ ਦੱਸਿਆ ਵੀ ਇੱਥੇ ਬਿਲਕੁਲ ਪਿਓਰ ਪੰਜਾਬੀ ਪੰਜਾਬੀ ਤੁਹਾਨੂੰ ਪੇਂਡੂ ਫੀਲਿੰਗ ਆਊਗੀ ਜਦੋਂ ਤੁਸੀਂ ਇੱਥੇ ਬੈਠੋਗੇ। ਪਿਓਰ ਜਿਹੜਾ ਪੰਜਾਬੀ ਆ ਖਾਣਾ ਮਿਲਦਾ, ਉਸ ਖਾਣੇ ਦੇ ਵਿੱਚ ਨਾ ਤਾਂ ਇਹ ਕੋਈ ਵੀ ਮਸਾਲਾ ਨਹੀਂ ਪਾਉਂਦੇ। ਤੇ ਇੱਕ ਵੱਡੀ ਗੱਲ ਆ ਜਿਹੜੀ ਜਿਹੜਾ ਕਿ ਅਸੀਂ ਘਰਾਂ ਦੇ ਵਿੱਚ ਗੈਸ ਬਾਲਦੇ ਹਾਂ, ਇੱਥੇ ਉਹ ਚੀਜ਼ ਨਹੀਂ ਹੈਗੀ। ਬਿਲਕੁਲ ਚੁੱਲ੍ਹੇ ਦੇ ਉੱਪਰ ਇਹਨਾਂ ਦਾ ਜਿਹੜਾ ਖਾਣਾ ਬਣਦਾ ਵਾ। ਜਿਹੜੀ ਦਾਲ ਬਣਾਉਂਦੇ ਨੇ, ਜਿਵੇਂ ਸਾਡੀਆਂ ਪੁਰਾਣੀਆਂ ਬਜ਼ੁਰਗ ਔਰਤਾਂ ਹਾਰੇ ਦੇ ਵਿੱਚ ਦਾਲ ਬਣਾਉਂਦੀਆਂ ਸਨ, ਉਹ ਜਿਹੜੀ ਦਾਲ ਆ ਉਹ ਸਿਹਤ ਲਈ ਵੀ ਬਹੁਤ ਵਧੀਆ ਹੁੰਦੀ ਸੀ। ਅੱਜ ਕੱਲ੍ਹ ਤਾਂ ਅਸੀਂ ਉਹ ਕੁੱਕਰਾਂ 'ਚ ਬਣਾਉਣ ਲੱਗ ਗਏ। ਉਹ ਹਾਰਾ ਵੀ ਇੱਥੇ ਇਹਨਾਂ ਕੋਲ ਹੈਗਾ, ਉਹ ਦਾਲ ਵੀ ਜਿਹੜੀ ਆ ਉਹ ਹਾਰੇ ਦੇ ਵਿੱਚ ਬਣਾਉਂਦੇ ਆ। ਆਉਣ ਵਾਲੇ ਸਮੇਂ ਦੇ ਵਿੱਚ ਇਹਨੂੰ ਹੋਰ ਵਧਾਉਣ ਦੀ ਕੋਸ਼ਿਸ਼ ਕਰ ਰਹੇ ਹੋ, ਕਿਵੇਂ ਕਰ ਰਹੇ ਹੋ?
ਹਾਂਜੀ ਵੀਰ ਜੀ, ਅਸੀਂ ਪਿੱਛੇ ਹੱਟਾਂ ਬਣਾ ਰਹੇ ਹਾਂ, ਜਿਵੇਂ ਉਹ ਪਿੱਛੇ ਆਪਾਂ ਸਪੈਦੇ ਲਾ ਰੱਖੇ ਆ, ਉਹਨਾਂ ਦੇ ਉੱਤੇ ਆਪਾਂ ਟਰੀ ਹਾਊਸ ਬਣਾਉਣੇ ਆ, ਜਿਵੇਂ ਹਿਮਾਚਲ ਦੇ ਵਿੱਚ ਬਣੇ ਹੁੰਦੇ ਆ, ਉਵੇਂ ਆਪਾਂ ਟਰੀ ਹਾਊਸ ਬਣਾਵਾਂਗੇ। ਅਗਲਾ ਆਪਣੀ ਫੈਮਿਲੀ ਨਾਲ ਆਊਗਾ, ਇੰਜੋਏ ਕਰਕੇ ਜਾਊਗਾ, ਸਾਡਾ ਇੱਥੇ ਖਾਣਾ ਖਾ ਕੇ ਜਾਊਗਾ। ਨਾਲੇ ਇੱਦਾਂ ਵੀਰ ਜੀ ਦੇਖੋ, ਜਿਹੜਾ ਹੋਟਲਾਂ ਵਾਲੇ ਖਾਣੇ ਨੂੰ ਟੇਸਟੀ ਬਣਾਉਂਦੇ ਆ ਉਹ ਮਸਾਲਿਆਂ ਨਾਲ ਬਣਾਉਂਦੇ ਆ, ਅਸੀਂ ਉਹੀ ਚੁੱਲ੍ਹੇ 'ਤੇ ਰੱਖ ਕੇ ਮਤਲਬ ਉਹਨੂੰ ਜ਼ਿਆਦਾ ਟਾਈਮ ਲਾ ਕੇ ਪਕਾਉਂਦੇ ਹਾਂ, ਉਹੀ ਟੇਸਟ ਉਦੋਂ ਵਧੀਆ ਟੇਸਟ ਆਪਣਾ ਮਿਲਦਾ ਵਾ।
ਤੁਸੀਂ ਵੀ ਅਗਰ ਲੁਧਿਆਣੇ ਦੇ ਵਿੱਚ ਆਉਂਦੇ ਹੋ, ਮਲੇਰਕੋਟਲੇ ਤੋਂ ਆਉਂਦੇ ਹੋ, ਤਾਂ ਮਲੇਰਕੋਟਲਾ ਲੁਧਿਆਣੇ ਐਂਟਰ ਹੋਣ ਸਾਰ ਹੀ ਆਲਮਗੀਰ ਗੁਰਦੁਆਰਾ ਸਾਹਮਣੇ ਜਿਹੜਾ ਗੇਟ ਆ, ਗੇਟ ਦੇ ਕੋਲ ਹੀ ਬਾਈ ਜੀ ਉਹਨਾਂ ਦੀ ਜਿਹੜੀ ਵਿਰਾਸਤੀ ਹਵੇਲੀ ਬਣਾਈ ਹੈ। ਤੁਸੀਂ ਵੀ ਜਦੋਂ ਲੁਧਿਆਣੇ ਦੇ ਵਿੱਚ ਆਉਂਦੇ ਹੋ ਤਾਂ ਜ਼ਰੂਰ ਇਸ ਵਿਰਾਸਤੀ ਹਵੇਲੀ ਦੇ ਵਿੱਚ ਜਿਹੜੀ sidhu moosewala ਬਾਈ ਜੀ ਦੀ ਯਾਦ ਦੇ ਵਿੱਚ ਬਣਾਈ ਗਈ ਹੈ, ਤੁਸੀਂ ਵੀ ਇੱਥੇ ਆਓ, ਜ਼ਰੂਰ ਆਓ, ਇੱਥੇ ਖਾਣਾ ਖਾਓ ਤੇ ਜਿਹੜੀ ਤੁਹਾਨੂੰ ਫੀਲਿੰਗ ਆ ਪਿੰਡਾਂ ਵਾਲੀ, ਬਿਲਕੁਲ ਪੰਜਾਬੀ, ਬਿਲਕੁਲ ਦੇਸੀ ਖਾਣਾ ਇੱਥੋਂ ਜਿਹੜਾ ਮਿਲੂਗਾ, ਜਿਹੜਾ ਕੋਈ ਤੁਹਾਡੀ ਸਿਹਤ ਲਈ ਬਹੁਤ ਹੀ ਵਧੀਆ ਰਹੂਗਾ। ਮਿਹਰਬਾਨੀ।